ਸਤਿਕਾਰਯੋਗ ਕਿਸਾਨ ਭਰਾ ਮਜ਼ਦੂਰ।
ਦੇਖੋ ਜੀ, ਅ, ਜਿਹੜਾ iqbal singh lalpura ਹੈਗਾ, ਭਾਜਪਾ ਦਾ ਕੌਮੀ ਬੁਲਾਰਾ ਹੈਗਾ ਤੇ ਬੜੇ ਲੰਬੇ ਸਮੇਂ ਤੋਂ ਜਦੋਂ ਤੋਂ ਇਹ ਅੰਦੋਲਨ ਚੱਲ ਰਿਹਾ ਹੈਗਾ ਤੇ ਇਹ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲ ਰਿਹਾ।
ਕਿ ਆਪਣੇ ਹੱਕਾਂ ਲਈ ਲੜਨ ਵਾਲੇ ਅੱਤਵਾਦੀ ਨਹੀਂ ਹੈ, ਇਹ ਕਿਸਾਨ ਹੈ।
ਵੀ ਤੁਹਾਡਾ ਬੀਜੇਪੀ ਦਾ ਕੋਈ ਬੰਦਾ punjab ਦੇ ਪਿੰਡ 'ਚ ਵੜ ਕੇ ਦਿਖਾ ਦੇਵੇ। ਵੋਟਾਂ ਤਾਂ ਪਿੰਡਾਂ ਦੇ ਲੋਕਾਂ ਨੇ ਪਾਉਣੀਆਂ ਨੇ ਨਾ। ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਪ੍ਰਚਾਰ ਪਿੰਡਾਂ 'ਚ ਕਰਨ ਜਾਣਾ, ਤੁਹਾਡਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਹੁਣ ਕੇ punjab 'ਚ ਰੈਲੀ ਕਰ ਲਵੇ, ਕਿਤੇ ਵੀ ਰੈਲੀ ਕਰਕੇ ਦਿਖਾ ਦੇਵੇ punjab 'ਚ, ਅਸੀਂ ਮੰਨ ਜਾਂਗੇ।
ਜੇ ਇਹ ਜ਼ਿਆਦਾ ਨਹੀਂ ਕਰ ਸਕਦੇ, ਕਿਸਾਨਾਂ ਦੇ ਹੱਕ ਵਿੱਚ ਆਪਣੇ ਆਕਾ ਤੋਂ ਡਰਦੇ ਨਹੀਂ ਬੋਲ ਸਕਦੇ, ਤਾਂ ਕਿਸਾਨਾਂ ਦੇ ਵਰਖਲਾਫ ਵੀ ਨਹੀਂ ਬੋਲਣਾ ਚਾਹੀਦਾ ਇਹਨਾਂ ਨੂੰ।
ਅਸੀਂ ਕਦੀ ਇਹ ਨਹੀਂ ਸੋਚਿਆ ਸੀ ਕਿ ਭਾਈ ਜਿਹੜਾ ਬੰਦਾ ਰੇਲਵੇ ਸਟੇਸ਼ਨ 'ਤੇ ਚਾਹ ਵੇਚ ਰਿਹਾ, ਚਾਹ ਵੇਚਣੇ ਵਾਲਾ ਬੰਦਾ ਰੇਲਵੇ ਸਟੇਸ਼ਨ ਨੂੰ ਹੀ ਵੇਚ ਦਊਗਾ।
SachpunjabDatv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਕਮਲਜੀਤ ਸੈਣੀ। punjab ਦਾ ਅੰਨਦਾਤਾ ਨਹੀਂ ਸਗੋਂ ਕੁੱਲ ਦੁਨੀਆ ਦਾ ਅੰਨਦਾਤਾ ਅੱਜ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਜਿਹੜਾ ਉਹ ਕਰੀ ਬੈਠਾ ਹੈ ਤੇ ਜਿਸ ਤਹਿਤ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦਾ punjab ਦੇ ਵਿੱਚ ਨਹੀਂ ਸਗੋਂ ਕੁੱਲ ਹਿੰਦੁਸਤਾਨ ਦੇ ਵਿੱਚ ਕਿਸਾਨ ਤੇ ਹੋਰ ਜਥੇਬੰਦੀਆਂ ਜਿਹੜੀਆਂ ਉਹ ਘਿਰਾਓ ਕਰ ਰਹੀਆਂ ਤੇ ਉਸੇ ਲੜੀ ਤਹਿਤ ਅੱਜ ਜ਼ਿਲ੍ਹਾ ਰੋਪੜ ਦੇ ਪਿੰਡ ਕਲਮਾ ਦੇ ਵਿੱਚ iqbal singh lalpura, ਜੋ ਕਿ ਬੀਜੇਪੀ ਦੇ ਕੌਮੀ ਮੁੱਖ ਬੁਲਾਰਾ ਨੇ, ਅੱਜ ਉਹਨਾਂ ਦੇ ਘਰ ਦਾ ਘਿਰਾਓ ਹੈ ਜਿਹੜਾ ਉਹ ਜਿਹੜੀ ਹੈ ਸਟੂਡੈਂਟ ਯੂਨੀਅਨ ਦੇ ਵੱਲੋਂ ਤੇ ਕਿਸਾਨ ਯੂਨੀਅਨ ਰੋਪੜ ਦੇ ਵੱਲੋਂ ਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਘਿਰਾਓ ਹੈ ਉਹ ਕੀਤਾ ਜਾ ਰਿਹਾ। iqbal singh lalpura ਜੀ ਦੇ ਘਰ ਦਾ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ। ਭਾਰਤੀ ਕਿਸਾਨ ਮੋਰਚਾ ਰੋਪੜ ਤੇ ਸਟੂਡੈਂਟ ਯੂਨੀਅਨ ਦੇ ਸਹਿਯੋਗ ਦੇ ਨਾਲ ਤੇ ਹੋਰ ਜਥੇਬੰਦੀਆਂ ਵੀ ਜਿਹੜਾ ਜਿਨ੍ਹਾਂ ਦੇ ਵੱਲੋਂ ਪੂਰਨ ਸਹਿਯੋਗ ਹੈ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਤਾਲਮੇਲ ਅੱਜ ਬਹੁਤ ਵਧੀਆ ਬਣਿਆ ਹੋਇਆ ਹੈ। ਪੂਰੇ ਤਾਲਮੇਲ ਤਰੀਕੇ ਦੇ ਨਾਲ ਹੈ ਜਿਹੜਾ ਅੱਜ ਘਿਰਾਓ ਹੈ ਜਿਹੜਾ iqbal singh lalpura ਦੇ ਘਰ ਦਾ ਘਿਰਾਓ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਯੂਨੀਅਨ ਕਾਦੀਆਂ ਉਹਨਾਂ ਦਾ ਵੀ ਪੂਰਾ ਸਹਿਯੋਗ ਹੈ। ਉਹਨਾਂ ਦੇ ਸਾਥੀ ਹੈ ਜਿਹੜੇ ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਪੁ- ਪੁੱਜੇ ਆ ਇੱਥੇ। ਜ਼ਿਲ੍ਹਾ rupnagar ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜਸਣਾ ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਹੈ। ਉਹਨਾਂ ਦੇ ਨਾਲ ਸਾਥੀ ਵੀ ਤਮਾਮ ਹਾਜ਼ਰ ਹੈ। ਅ, ਜਸਣਾ ਸਾਹਿਬ ਮੇਰੇ ਨਾਲ ਖੜੇ ਹੈ। ਗੁਰਨਾਮ ਸਿੰਘ ਜੀ ਜਸਣਾ ਜਿਹੜੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ rupnagar ਦੇ, ਆਓ ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਜਿਹੜਾ ਘਿਰਾਓ ਕੀਤਾ ਗਿਆ ਹੈ, ਅੱਜ ਕਿਉਂ ਘਿਰਾਓ ਕੀਤਾ ਗਿਆ ਹੈ ਤੇ ਜਿਹੜਾ ਮਾਹੌਲ ਹੈ ਦਿੱਲੀ ਦੇ ਵਿੱਚ ਬਣਿਆ ਹੋਇਆ, ਇੱਕ ਪਾਸੇ ਸਰਕਾਰ ਹੈ, ਇੱਕ ਪਾਸੇ ਇਹ ਅੰਦੋਲਨ ਚੱਲਿਆ ਹੋਇਆ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਦੇਖੋ, ਜਿਹੜੇ ਕਿਸਾਨ ਨੇ ਅੱਜ ਉਹਨਾਂ ਨੂੰ ਅੱਤਵਾਦੀ, ਵੱਖਵਾਦੀ, ਇਹੋ ਜਿਹੇ ਨਾਵਾਂ, ਖਾਲਿਸਤਾਨੀ, ਇਹੋ ਜਿਹੇ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ, ਜੋ ਕਿ ਬਹੁਤ ਨਿੰਦਣਯੋਗ ਹੈ ਗੱਲਾਂ ਇਹ। ਇਹ ਜਿਹੜੇ ਪੰਜਾਬ ਦੇ ਭਾਜਪਾ ਲੀਡਰ ਨੇ, ਇਹ ਖਾਂਦੇ ਨੇ ਪੰਜਾਬ ਦਾ, ਪੰਜਾਬ ਦੇ ਕਿਸਾਨਾਂ ਦਾ ਕਮਾਇਆ ਹੋਇਆ ਤੇ ਬੋਲੀ ਬੋਲਦੇ ਨੇ ਕੇਂਦਰ ਸਰਕਾਰ ਦੀ। ਚਲੋ ਕੇਂਦਰ ਸਰਕਾਰ ਦੀ ਬੋਲੀ ਬੋਲਣ, ਜੇ ਕੇਂਦਰ ਕਿਸਾਨਾਂ ਸੰਬੰਧੀ ਨੀਤ ਸਹੀ ਰੱਖੇ। ਕੇਂਦਰ ਦੀ ਨੀਤ ਕਿਸਾਨਾਂ ਸੰਬੰਧੀ ਸਹੀ ਨਹੀਂ। ਉਸ ਤੋਂ ਇਲਾਵਾ ਜਿਹੜੇ ਇਹ ਪੰਜਾਬ ਦੇ ਐਮਪੀ ਹੈ, ਇਹਨਾਂ ਦੀ ਸੋਚ ਕਿਸਾਨਾਂ ਵਾਸਤੇ ਸਹੀ ਨਹੀਂ। ਜੇ ਇਹ ਜ਼ਿਆਦਾ ਨਹੀਂ ਕਰ ਸਕਦੇ, ਕਿਸਾਨਾਂ ਦੇ ਹੱਕ ਵਿੱਚ ਆਪਣੇ ਹੱਕਾਂ ਤੋਂ ਡਰਦੇ ਨਹੀਂ ਬੋਲ ਸਕਦੇ, ਤਾਂ ਕਿਸਾਨਾਂ ਦੇ ਵਰਖਲਾਫ ਵੀ ਨਹੀਂ ਬੋਲਣਾ ਚਾਹੀਦਾ ਇਹਨਾਂ ਨੂੰ। ਤੇ ਜਿਹੜੇ ਉੱਥੇ ਗੱਲਬਾਤ ਕਰਨ ਆਉਂਦੇ ਨੇ ਸਾਡੇ ਨਾਲ ਕੇਂਦਰ ਦੇ ਨੁਮਾਇੰਦੇ, ਉਹ ਕਹਿੰਦੇ ਨੇ ਜੀ ਫਲਾਣਾ ਜਿਹੜਾ ਜੀ ਉਹਨੂੰ ਕੱਢ ਦਿਓ ਇਹ ਚੋਂ, ਫਲਾਣਾ ਉਹਨੂੰ। ਅੱਜ ਦੋ ਨਾਂ ਕਢਾ ਦੇਣਾ, ਕੱਲ੍ਹ ਨੂੰ ਦਸ ਸਾਨੂੰ ਵੰਡਣ ਦੀ ਨੀਤ ਦੇ ਨਾਲ ਚੱਲੇ ਹੋਏ ਨੇ ਉਹ। ਸੋ ਜਿਹੜੇ ਇਹ ਪੰਜਾਬ ਦੇ ਇਹ ਜਿਹੜੇ ਲੀਡਰ ਨੇ ਆ ਆਪਣੇ ਭਾਜਪਾ ਦੇ, ਅਸੀਂ ਉਹਨਾਂ ਨੂੰ ਇਹ ਅੱਜ ਦੱਸਣ ਆਏ ਆ ਕਿ ਤੁਸੀਂ ਕਿਸਾਨਾਂ ਦੇ ਖਿਲਾਫ ਬੋਲਦੇ ਹੋ। ਹੁਣ ਅਸੀਂ ਕਿਸਾਨ ਆਏ ਆ, ਅਸੀਂ ਨਾ ਅੱਤਵਾਦੀ ਹਾਂ, ਨਾ ਅਸੀਂ ਵੱਖਵਾਦੀ ਹਾਂ, ਨਾ ਅਸੀਂ ਖਾਲਿਸਤਾਨ ਆ, ਅਸੀਂ ਨਿਰੋਲ ਕਿਸਾਨ ਆ ਜਿਹੜੇ ਅੱਜ ਤੇਰੇ ਘਰ ਦਾ ਘਿਰਾਓ ਕਰਨ ਵਾਸਤੇ ਪਹੁੰਚੇ ਆ ਇੱਥੇ।
ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਪ੍ਰਧਾਨ ਰਣਵੀਰ ਸਿੰਘ ਰੰਧਾਵਾ ਸਾਡੇ ਨਾਲ ਹਾਜ਼ਰ ਨੇ। ਰੰਧਾਵਾ ਸਾਹਿਬ, ਅੱਜ ਕਿਸ ਤਰ੍ਹਾਂ ਨੌਬਤ ਪੈ ਗਈ? ਵੈਸੇ ਤਾਂ ਪੰਜਾਬ ਦੇ ਜਿੰਨੇ ਵੀ ਭਾਜਪਾ ਦੇ ਨੇਤਾ ਸਾਰਿਆਂ ਦੇ ਘਰਾਂ ਦਾ ਘਿਰਾਓ ਕਰਨ ਦਾ ਐਲਾਨ ਪਹਿਲੇ ਹੋਇਆ ਹੋਇਆ ਦਿੱਲੀ ਤੋਂ, ਅੱਜ ਐਲਾਨ ਦੇ ਤਹਿਤ ਅੱਜ ਜਿਹੜਾ iqbal singh lalpura ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ ਹੈ, ਕਿੱਦਾਂ ਦਾ ਮਾਹੌਲ ਹੈ ਔਰ ਕਿੱਦੇ ਅੱਗੇ ਸਥਿਤੀ ਕਿਸ ਤਰ੍ਹਾਂ ਦੀ ਲੱਗਦੀ ਹੈ, ਕੀ ਕਹਿਣਾ?
ਦੇਖੋ, iqbal singh lalpura ਲਗਾਤਾਰ ਕਿਸਾਨੀ ਸੰਘਰਸ਼ ਬਾਰੇ ਬਕਵਾਸ ਕਰ ਰਿਹਾ। ਉਹਨਾਂ ਨੂੰ ਇਹ ਅੱਤਵਾਦੀ ਦੱਸਦਾ, ਇਹ ਦੱਸਦਾ ਵੀ ਇਹਨਾਂ ਨੂੰ ਕਿਸਾਨਾਂ ਨੂੰ ਬਿੱਲਾਂ ਦੀ ਸਮਝ ਨਹੀਂ ਹੈਗੀ। ਅਸੀਂ ਇਹਨੂੰ ਦੱਸਣ ਆਏ ਆ ਵੀ ਇਹਨਾਂ ਨੂੰ ਬਿੱਲਾਂ ਦੀ ਵੀ ਸਮਝ ਆ। ਇਹ ਕੋਈ ਅੱਤਵਾਦੀ ਨਹੀਂ, ਖਾਲਿਸਤਾਨੀ ਨਹੀਂ ਹੈਗੇ, ਪੰਜਾਬ ਦੇ ਆਮ ਲੋਕ ਨੇ ਜਿਨ੍ਹਾਂ ਦੀ ਤੂੰ ਵੋਟਾਂ ਲੈਣੀਆਂ ਚਾਹਣਾ ਆਪਦੇ ਮੁੰਡੇ ਨੂੰ ਖੜਾ ਕੇ ਨਾ, ਇਹ ਉਹੀ ਲੋਕ ਨੇ। ਵੋਟਾਂ ਲੈਣ ਵੇਲੇ ਤੈਨੂੰ ਇਹ ਖਾਲਿਸਤਾਨੀ ਨਹੀਂ ਲੱਗਣੇ ਹੈਗੇ, ਹੁਣ ਤੈਨੂੰ ਖਾਲਿਸਤਾਨੀ ਲੱਗਦੇ ਆ। ਇਸ ਕਰਕੇ ਇਹਦੇ ਘਰ ਦੇ ਬਾਹਰ ਆ ਕੇ ਤਾਂ ਪਿੱਟ ਸਿਆਪਾ ਕਰਨ ਆਏ ਆ, ਤਾਂ ਜੋ ਇਹਨੂੰ ਅਕਲ ਆਵੇ ਤੇ ਜੋ ਕਿਸਾਨਾਂ ਦੇ ਖਿਲਾਫ ਬੋਲਦਾ ਇਹ ਬੰਦ ਕਰੇ ਜੀ।
ਅੱਛਾ, ਇੱਕ ਹੋਰ ਗੱਲ ਹੈ ਕਿ ਬੀਜੇਪੀ ਦੇ ਨੇਤਾ ਨੇਤਾ ਜਿਹੜੇ ਉਹ ਤਾਂ ਕਹਿ ਰਹੇ ਵੀ ਇੱਕ ਸੌ ਸਤਾਰਾਂ ਸੀਟਾਂ ਜਿਹੜਾ ਆਉਣ ਵਾਲਾ ਦੋ ਹਜ਼ਾਰ ਬਾਈ ਹੈ ਉਹ ਸਾਡੇ ਲਈ ਕੋਈ ਬਹੁਤੀ ਬੜੀ ਗੱਲ ਨਹੀਂ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਤੁਸੀਂ ਉਹਨਾਂ ਨੂੰ ਇਹ ਪੁੱਛਿਓ ਬਈ ਤੁਹਾਡਾ ਬੀਜੇਪੀ ਦਾ ਕੋਈ ਬੰਦਾ ਪੰਜਾਬ ਦੇ ਪਿੰਡ 'ਚ ਵੜ ਕੇ ਦਿਖਾ ਦੇਵੇ। ਵੋਟਾਂ ਤਾਂ ਪਿੰਡਾਂ ਦੇ ਲੋਕਾਂ ਨੇ ਪਾਉਣੀਆਂ ਨੇ ਨਾ। ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਪ੍ਰਚਾਰ ਪਿੰਡਾਂ 'ਚ ਕਰਨ ਜਾਣਾ, ਤੁਹਾਡਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹਨੂੰ ਕਿ ਪੰਜਾਬ 'ਚ ਰੈਲੀ ਕਰ ਲਵੇ, ਕਿਤੇ ਵੀ ਰੈਲੀ ਕਰਕੇ ਦਿਖਾ ਦੇਵੇ ਪੰਜਾਬ 'ਚ, ਅਸੀਂ ਮੰਨ ਜਾਂਗੇ। haryana ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਦੁਸ਼ੰਤ ਚੌਟਾਲੇ ਦਾ ਕੱਲ ਹੈਲੀਪੈਡ ਪੱਟਤਾ, ਖੱਟਰ ਨੂੰ ਰੈਲੀ ਨਹੀਂ ਕਰਨ ਦਿੱਤੀ ਅੰਬਾਲੇ 'ਚ। ਤੁਸੀਂ ਹਜੇ ਵੀ ਕਹਿੰਦੇ ਹੋ ਬਈ ਅਸੀਂ ਦੋ ਹਜ਼ਾਰ ਬਾਈ 'ਚ ਸਰਕਾਰ ਬਣਾ ਜਾਂਗੇ। ਇਹ ਸ਼ੇਖ ਚਿੱਲੀ ਦੇ ਸੁਪਨੇ ਆ, ਪੂਰੇ ਨਹੀਂ ਹੋਣੇ ਹੈਗੇ ਜੀ।
ਚੌਟਾਲਾ ਸਾਹਿਬ ਨੇ ਵੀ ਹਜਾ ਤੱਕ ਇਹੀ ਕਿਹਾ ਵੀ ਇਹਨਾਂ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ, ਰੱਦ ਦੀ ਉਹਨਾਂ ਦੀ ਵੀ ਗੱਲ ਹੈ ਨਹੀਂ। ਮੇਰਾ ਖਿਆਲ ਹੈ ਜਿਹੜਾ ਉਹਨਾਂ ਦੇ ਵਿੱਚ ਸਮਝੌਤਾ ਆਪਸ ਦੇ ਵਿੱਚ ਹੋਇਆ ਹੋਇਆ, ਕਿਤੇ ਨਾ ਕਿਤੇ ਚੌਟਾਲਾ ਸਾਹਿਬ ਹੈ ਜਿਹੜੇ ਆ ਉਹ ਡਿਪਟੀ ਸੀਐਮ ਦਾ ਅਹੁਦਾ ਜਿਹੜਾ ਉਹ ਚਾਹੁੰਦੇ ਆ ਵੀ ਮੇਰੇ ਕੋਲ ਰਵੇ, ਨਾਲ ਕਿਸਾਨਾਂ ਦਾ ਵੀ ਹੱਲ ਹੋ ਜਾਵੇ, ਸਰ ਜਾਵੇ, ਦੋਨੇ ਲੱਡੂ ਮੇਰੇ ਕੋਲ ਰਹਿ ਜਾਵੇ। ਇਹ ਤਾਂ ਹਰਿਆਣੇ ਦਾ ਮੁੱਦਾ ਹੈ। ਦੂਸਰੇ ਪਾਸੇ ਜੇਕਰ ਆਪਾਂ ਗੱਲ ਕੀਤੀ ਜਾਏ, ਅੱਜ ਇਹ ਜਿਹੜਾ ਘਿਰਾਓ ਹੋ ਰਿਹਾ, ਕਿਆ ਇਹ ਘਿਰਾਓ ਕਰਨ ਦੇ ਨਾਲ ਕਿਆ ਅੱਗੇ ਸਰਕਾਰ ਕਿਤੇ ਦਿਖਦੀ ਹੈ ਕਿਤੇ ਥੱਲੇ ਨੂੰ ਝੁਕਦੀ ਵੀ ਰੱਦ ਹੋਣ ਦਾ ਮਾਹੌਲ ਬਣਦਾ?
ਦੇਖੋ ਤੁਸੀਂ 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 ਇੱਕ ਚੀਜ਼ ਦੇਖੋ, ਜਦੋਂ ਅੰਦੋਲਨ ਸ਼ੁਰੂ ਹੋਇਆ ਤਾਂ ਉਹਨਾਂ ਨੇ ਕਿਹਾ ਬਈ ਇਹ ਜਿਹੜੇ ਕਾਨੂੰਨ ਨੇ ਕਿਸਾਨਾਂ ਦੇ ਪੱਖ 'ਚ ਨੇ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਅਸੀਂ ਕਿਸਾਨਾਂ ਨੂੰ ਸਮਝਾਉਣੇ ਆ।
ਇਹ ਦੋਨੋਂ ਗੱਲਾਂ ਵੱਖਰੀਆਂ।
ਤੇ ਪੰਜਾਬ ਦੇ ਕਿਸਾਨਾਂ ਨੇ, ਕਿਸਾਨ ਦੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਤਾਂ ਬੀਜੇਪੀ ਦੇ ਲੀਡਰਾਂ ਨੂੰ ਸਮਝਾਇਆ ਵੀ ਕਾਨੂੰਨ ਗਲਤ ਨੇ, ਫਿਰ ਤੋਮਰ ਨੂੰ ਸਮਝਾਇਆ, ਫਿਰ ਅਮਿਤ ਸ਼ਾਹ ਨੂੰ ਸਮਝਾਇਆ ਬਈ ਇਹ ਕਾਨੂੰਨ ਗਲਤ ਨੇ, ਉਹ ਮੰਨ ਗਏ। ਹੁਣ ਜਿਹੜਾ ਅਮਿਤ ਸ਼ਾਹ ਗਾ ਤੇ ਤੋਮਰ ਆ, ਜਿਹੜੇ ਕਹਿੰਦੇ ਸੀ ਕਾਨੂੰਨ ਬਿਲਕੁਲ ਸਹੀ ਨੇ, ਇਸ ਗੱਲ ਤੇ ਆ ਕੇ ਵੀ ਕਾਨੂੰਨ ਗਲਤ ਨੇ। ਅਮਿਤ ਸ਼ਾਹ ਕਿਸਾਨਾਂ ਨਾਲ ਮੀਟਿੰਗ ਕਰ ਗਿਆ। ਹੁਣ ਅਗਲਾ ਪੜਾਅ ਇਹਨਾਂ ਦਾ ਇਹ ਹੈ ਵੀ ਹੁਣ ਨਰਿੰਦਰ ਮੋਦੀ ਮੀਟਿੰਗ ਕਰੂਗਾ ਤੇ ਉਹ ਕਹੂਗਾ ਵੀ ਕਾਨੂੰਨ ਗਲਤ ਨੇ, ਅਸੀਂ ਰੱਦ ਕਰਦੇ ਹਾਂ, ਇਹਨਾਂ ਨੂੰ ਇੱਥੇ ਹੀ ਆਉਣਾ ਪੈਣਾ।
ਇੱਕ ਪਾਸੇ ਨੈਸ਼ਨਲ ਮੀਡੀਆ ਜਿਹੜਾ ਕੱਲ ਵੀ ਅਸੀਂ ਦੇਖਿਆ, ਨੈਸ਼ਨਲ ਮੀਡੀਆ ਦੇ ਉੱਪਰ ਵੀ ਮੋਦੀ ਸਾਹਿਬ ਤਾਂ ਬਾਰ-ਬਾਰ ਇੱਕੋ ਹੀ ਗੱਲ ਕਰ ਰਹੇ ਆ ਵੀ ਕਿਸਾਨਾਂ ਨੂੰ ਤਾਂ ਭਰਮਾਇਆ ਜਾ ਰਿਹਾ, ਹੋਰ ਕੋਈ ਗੱਲ ਨਹੀਂ ਹੈ। ਅਡਵਾਨੀ ਦੇ ਵੀ ਜਿਹੜੇ ਨੈਸ਼ਨਲ ਮੀਡੀਆ ਚਾਹੇ ਸਾਡੇ ਪ੍ਰਿੰਟ ਮੀਡੀਆ, ਉਹਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਆ ਰਹੇ ਹੈ, ਐਡਵਰਟਾਈਜ਼ਮੈਂਟ ਹੈ। ਆਮ ਲੋਕਾਂ ਨੂੰ ਬੇਸ਼ੱਕ ਉਹ ਇਹ ਲੱਗਦਾ ਵੀ ਜਿੱਦਾਂ ਇੱਕ ਖਬਰ ਵਾਂਗ ਹੁੰਦੇ ਹੈ, ਪੜ੍ਹੇ ਲਿਖੇ ਲੋਕਾਂ ਨੂੰ ਤਾਂ ਪਤਾ ਵੀ ਇਸ਼ਤਿਹਾਰ ਦਿੱਤੇ ਹੋਏ ਆ ਵੀ ਅਡਵਾਨੀ ਦੀ ਇਹ ਗੱਲਾਂ ਜਿਹੜੀਆਂ ਸਾਰੀਆਂ ਝੂਠੀਆਂ। ਅਸੀਂ ਤਾਂ ਸਾਡਾ ਤਾਂ ਕੰਮ ਸਿਰਫ ਐਫ ਸੀ ਆਈ ਹੈ ਜਿਹੜੀ ਆ ਉਹ ਖਰੀਦ ਕਰਦੀ, ਅਸੀਂ ਤਾਂ ਇੱਕ ਭੰਡਾਰ ਕਰਨ ਦਾ ਕੰਮ ਹੈ ਸਾਡਾ। ਇਹ ਤਾਂ ਇੱਕ ਜ਼ਮੀਨ ਅਡਵਾਨੀ ਲੈ ਜਾਊਗਾ, ਆਹ ਕਰ ਲੂਗਾ, ਇਹ ਸਾਰਾ ਕੁਝ ਜਿਹੜਾ ਹੈ ਇਹ ਗਲਤ ਦੱਸਿਆ ਜਾ ਰਿਹਾ। ਉਹਨਾਂ ਵੱਲੋਂ ਐਡ ਵੀ ਬੜੀ ਕੀਤੀ ਜਾ ਰਹੀ ਹੈ। ਇੱਕ ਪਹਿਲੀ ਗੱਲ ਇਹ ਹੈ। ਮੈਂ ਦੂਜੀ ਗੱਲ ਕੀਤੀ ਸੀ ਚੌਟਾਲਾ ਸਾਹਿਬ ਦੀ ਕਿ ਦੂਜੇ ਪਾਸੇ ਉਹ ਦੋਨੇ ਹੱਥੇ ਲੱਡੂ ਰੱਖਣਾ ਚਾਹੁੰਦੇ ਆ, ਕਿਸਾਨਾਂ ਦੀ ਵੀ ਗੱਲ ਕਰ ਰਹੇ ਹੈ ਤੇ ਨਾਲ ਇਹ ਵੀ ਗੱਲ ਕਰ ਰਹੇ ਹੈ ਵੀ ਸੋਧ ਜਿਹੜੀ ਹੋਣੀ ਚਾਹੀਦੀ ਹੈ ਰੱਦ ਪਿੱਛੇ ਉਹ ਵੀ ਨਾ ਦੇ। ਕਿਆ ਕਹਿਣਾ ਤੁਹਾਡਾ?
ਪਹਿਲੀ ਗੱਲ ਚੌਟਾਲੇ ਦੀ ਆ। ਚੌਟਾਲੇ ਨੂੰ ਹੁਣ ਇਹ ਹੈ, ਉਹਦੇ ਹਲਕੇ ਦੇ ਵਿੱਚ ਕੱਲ ਹਲਕੇ ਦੇ ਵਿੱਚ ਵਿਰੋਧ ਹੋਇਆ, ਹੈਲੀਪੈਡ ਉਹਦੇ ਹਲਕੇ ਦੇ ਵਿੱਚੋਂ ਪੱਟਿਆ ਉਹਦਾ, ਤੇ ਉਹ ਬੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸਤੀਫਾ ਦੇਊਗਾ, ਹਜੇ ਲਿਖ ਕੇ ਲਿਖਾ ਲਓ। ਉਹਦੀ ਵਿਕਟ ਡਿੱਗਣੀ ਹੈ ਹਰਿਆਣੇ ਦੇ ਵਿੱਚੋਂ। ਜੇ ਨਹੀਂ ਦਊਗਾ ਤਾਂ ਹਰਿਆਣੇ ਦੇ ਵਿੱਚੋਂ ਖਤਮ ਆ। ਜਿਵੇਂ ਪੰਜਾਬ ਦੇ ਵਿੱਚੋਂ ਬੀਜੇਪੀ ਦੇ ਫੁੱਲ ਚੁੱਕਤੇ ਨਾ, ਉਵੇਂ ਹਰਿਆਣੇ 'ਚੋਂ ਚੌਟਾਲੇ ਦੇ ਫੁੱਲ ਚੁਗੇ ਜਾਣੇ ਆ ਹੁਣ, ਤੇ ਖੱਟਰ ਦੇ ਵੀ ਚੁਗੇ ਜਾਣੇ ਆ। haryana ਤੇ punjab ਇੱਕ ਪਾਸੇ ਆ। ਰਹੀ ਗੱਲ ਜਿਹੜੀ ਉਹ ਕਹਿੰਦੇ ਆ ਬਈ ਸੋਧ ਹੋਣੀ ਚਾਹੀਦੀ ਆ ਜਾਂ ਭਰਮਾਇਆ ਜਾ ਰਿਹਾ ਕਿਸਾਨਾਂ ਨੂੰ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦੇ ਆ, punjab ਦਾ ਇੱਕ ਦਸ ਸਾਲਾਂ ਦਾ ਜਵਾਕ ਲੈ ਲਓ, ਸਾਨੂੰ ਛੱਡ ਦਿਓ, ਦਸ ਸਾਲਾਂ ਦੇ ਜਵਾਕ ਨੂੰ ਪੁੱਛ ਲਓ ਵੀ ਇਹ ਕਿਸਾਨ ਆਰਡੀਨੈਂਸ, ਕਿਸਾਨ ਕਾਨੂੰਨ ਕੀ ਨੇ, ਉਹ ਮੋਦੀ ਨੂੰ ਸਮਝਾ ਦੂਗਾ ਵੀ ਕਾਰਪੋਰੇਟ ਸੈਕਟਰ ਕਿਵੇਂ ਖੇਤੀ ਦੇ ਵਿੱਚ ਆਉਂਦਾ। ਫੇਰ ਵੀ ਜੇ ਇਹਨੂੰ ਨਹੀਂ ਸਮਝ ਆਉਂਦੀ ਤਾਂ ਜਿਹੜਾ ਨਾਸਕ ਦੇ ਵਿੱਚ ਅੰਗੂਰਾਂ ਦੀ ਖੇਤੀ ਦਾ ਕੰਟਰੈਕਟ ਕੀਤਾ ਸੀ ਦੋ ਹਜ਼ਾਰ ਸਤਾਰਾਂ 'ਚ, ਉਹ ਕਿਸਾਨ ਜਿਹੜੇ ਹੈਗੇ ਆ ਜ਼ਮੀਨਾਂ ਸਾਰੀਆਂ ਵਾਈਨ ਕੰਪਨੀਆਂ ਨੂੰ ਕਿਉਂ ਵੇਚ ਗਏ?
ਤੇਲੰਗਾਨਾ ਤੇ ਆਂਧਰਾ ਦੇ ਕਿਸਾਨਾਂ ਨੇ ਇਜ਼ਰਾਈਲ ਦੀ ਕੰਪਨੀ ਨੂੰ ਜ਼ਮੀਨਾਂ ਕਿਉਂ ਵੇਚਤੀਆਂ? ਫਿਲੌਰ ਦੇ ਵਿੱਚ ਸਾਢੇ ਤਿੰਨ ਸੌ ਕਿੱਲੇ ਦੇ ਵਿੱਚ ਬੇਬੀ ਕੋਰਨ ਜਿਹੜੀ ਮੱਕੀ ਹੈ, ਉਹਦਾ ਜਿਹੜਾ ਕੰਟਰੈਕਟ ਆ ਬੇਬੀ ਕੋਰਨ ਮੱਕੀ ਨਾਲ ਕੀਤਾ, ਕਿਸਾਨਾਂ ਦੀ ਜ਼ਮੀਨਾਂ ਕਿਉਂ ਚਲੀਆਂ ਗਈਆਂ? ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜ਼ਮੀਨਾਂ ਨਹੀਂ ਜਾਣਗੀਆਂ? ਇਹ ਸਾਰਾ ਬਕਵਾਸ ਆ ਤੇ ਹਿੰਦੁਸਤਾਨ ਦੇ ਵਿੱਚ ਤੇ ਦੁਨੀਆ ਦੇ ਵਿੱਚ ਇਹ ਕਾਰਪੋਰੇਟ ਮਾਡਲ ਨਹੀਂ ਸਾਬਤ ਹੋਇਆ, ਨਾ ਉਹ ਸਹੀ ਸਾਬਤ ਹੋਇਆ ਤੇ ਉਹ ਫੇਲ ਸਾਬਤ ਹੋਇਆ।
ਪ੍ਰਵਾਸੀ ਮਜ਼ਦੂਰ ਯੂਨੀਅਨ ਬਲਾਕ nurpur bedi ਦੇ ਪ੍ਰਧਾਨ ਅਬਦੁਲ ਰਹਿਮਾਨ, ਜਿਹੜੇ ਅੱਜ ਜਿਨ੍ਹਾਂ ਦੀ ਸ਼ਮੂਲੀਅਤ ਹੈ ਜਿਹੜੀ iqbal singh lalpura ਦੇ ਘਰ ਦੇ ਘਿਰਾਓ ਦੇ ਵਿੱਚ ਜਿਹੜੀ ਹੈ ਵੱਡੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਨਾਲ ਉਹਨਾਂ ਦੇ ਸਾਥੀ ਹੈ। ਰਹਿਮਾਨ ਸਾਹਿਬ, ਅੱਜ ਇਹੋ ਜਿਹੇ ਹਾਲਾਤ ਕਿਸ ਤਰ੍ਹਾਂ ਪੈਦਾ ਹੋ ਗਏ ਕਿ ਘਿਰਾਓ ਕਰਨ ਵਰਗੀਆਂ ਜਿਹੜੀਆਂ ਸਥਿਤੀਆਂ ਹੈ ਉਹ ਪੈਦਾ ਹੋ ਗਈਆਂ?
ਤੁਸੀਂ ਦੇਖਦੇ ਹੈਗੇ ਆ, ਇਹ iqbal singh lalpura ਵਾਲੇ ਇਹ ਹੈ ਤਾਂ punjab ਦੇ ਸਿੱਖ ਭਾਈ ਹੈ ਵੀ, लेकिन जो सिख भाई हमारे बॉर्डर पे बैठे हैं, दिल्ली बॉर्डर पर बैठे हैं और कानून के खिलाफ लड़ रहे हैं, अपनी ज़मीनें बचाने के खिलाफ लड़ रहे हैं, अपनी ज़मीन बचाने के खिलाफ लड़ रहे हैं, ਉਹਨਾਂ ਨੂੰ ਕੁਝ ਸਮੇਂ ਪਹਿਲੇ ਇਹਨਾਂ ਨੂੰ ਆਪਣੀ ਬਿਆਨ ਦੇ ਵਿੱਚ ਆਤੰਕਵਾਦੀ ਖਾਲਿਸਤਾਨੀ ਕਿਹਾ। ਤੁਸੀਂ ਇਹ ਸਮਝੋ ਕਿ ਜੋ ਆਪਣੇ ਆਪ ਕੋ ਆਪਣੇ ਹੱਕ ਕੇ ਬਾਰੇ में ਲੜ ਰਹੇ, ਉਹਨਾਂ ਨੂੰ ਖਾਲਿਸਤਾਨ ਖਾਲਿਸਤਾਨੀ ਕਹਿਣਾ, ਆਤੰਕਵਾਦੀ ਕਹਿਣਾ, ਇਹ ਕਿੱਥੇ ਦਾ ਅਸੂਲ ਹੈ? ਤੁਸੀਂ ਇਹ ਦੇਖੋ ਕਿ ਜਦ ਇਹਨਾਂ ਨੂੰ ਵੋਟ ਦੀ ਲੋੜ ਪੈਂਦੀ ਹੈ, ਆ ਜਦ ਇਹਨੇ ਵੋਟ ਲੈਣਾ ਹੁੰਦਾ ਹੈ ਤਾਂ ਅਸੀਂ ਹਿੰਦੁਸਤਾਨੀ ਹੁੰਦੇ ਹੈ, ਫਿਰ ਤਾਂ ਸਾਰੇ ਦੇ ਸਾਰੇ ਹਿੰਦੁਸਤਾਨੀ ਹੁੰਦੇ। ਜੇ ਬਾਹਰ ਦੇ ਵੀ ਕੋਈ ਅਗਰ ਪਾਕਿਸਤਾਨੀ ਆ ਬੰਗਲਾਦੇਸ਼ੀ ਹੁੰਦੇ ਆ ਨਾ ਜਿਹੜੇ, ਉਹਨਾਂ ਨੂੰ ਵੀ ਹਿੰਦੁਸਤਾਨੀ ਕਹਿ ਕੇ ਉਹਨਾਂ ਤੋਂ ਵੋਟ ਪਵਾਉਂਦੇ ਆ। ਜਦ ਅਸੀਂ ਹੱਕ ਮੰਗਦੇ ਹਾਂ ਆਪਣਾ, ਆਪਣੇ ਹੱਕ ਵਾਸਤੇ ਲੜਾਈ ਕਰਦੇ ਹਾਂ, ਲੜਦੇ ਹੈ, ਤਾਂ ਇਹ ਸਾਨੂੰ ਖਾਲਿਸਤਾਨੀ, ਆਤੰਕਵਾਦੀ ਇੱਦਾਂ ਦਾ ਨਾਂ ਦੇ ਕਰਕੇ ਸਾਨੂੰ ਬਾਹਰ ਕੱਢਣੇ ਦਾ ਮੌਕਾ ਟੋਲਦੇ ਆ। ਤੁਸੀਂ ਹਿਸਾਬ ਲਾ ਕੇ ਦੇਖੋ, ਅੱਜ ਤੇ ਛੇ ਸਾਲ ਪਹਿਲੇ, ਛੇ ਸਾਲ ਹੋ ਗਈ ਮੋਦੀ ਸਰਕਾਰ ਨੂੰ ਬਣੇ ਹੋਏ, ਛੇ ਸਾਲ ਤੱਕ ਸਾਨੂੰ ਦਿੱਤਾ ਕੀ ਹੈ ਇਹਨੇ? ਛੇ ਸਾਲ ਪਹਿਲੇ ਪੈਟਰੋਲ ਦਾ ਕੀ ਰੇਟ ਸੀ? ਤੁਸੀਂ ਇਹ ਲਾਓ, ਜਦ ਜਦ ਮੋਦੀ ਸਰਕਾਰ ਨੇ ਬਣਿਆ ਉਸ ਵੇਲੇ ਚੁਤਾਲੀ ਰੁਪਇਆ ਅੱਸੀ ਪੈਸੇ ਪੈਟਰੋਲ ਦੇ ਰੇਟ ਸੀ, ਹੁਣ ਤਕਰੀਬਨ ਤਕਰੀਬਨ ਨੱਬੇ ਰੁਪਏ ਤੱਕ ਪੈਟਰੋਲ ਦੇ ਰੇਟ ਪਹੁੰਚ ਗਏ ਹੈ। ਹੁਣ ਤੁਸੀਂ ਹਿਸਾਬ ਲਾਓ, ਅਸੀਂ ਕਦੇ ਇਹ ਨਹੀਂ ਸੋਚਿਆ ਸੀ ਕਿ ਭਾਈ ਜਿਹੜਾ ਬੰਦਾ ਰੇਲਵੇ ਸਟੇਸ਼ਨ 'ਤੇ ਚਾਹ ਵੇਚ ਰਿਹਾ, ਚਾਹ ਵੇਚਣੇ ਵਾਲਾ ਬੰਦਾ ਰੇਲਵੇ ਸਟੇਸ਼ਨ ਨੂੰ ਹੀ ਵੇਚ ਦੂੰਗਾ, ਅਸੀਂ ਕਦੀ ਇਹ ਸੋਚਿਆ ਨਹੀਂ ਸੀ। ਔਰ ਸਾਡੇ ਨਾਲ ਤੁਸੀਂ ਵੱਖ ਵੱਖ ਆਪਣੇ ਆਪਣੇ ਕੈਮਰੇ ਮੈਨ ਨੂੰ ਕਹਿ ਕਰਕੇ ਇੱਧਰ ਕੈਮਰਾ ਘੁਮਾ ਕੇ ਦੇਖੋ, ਬਜ਼ੁਰਗ ਵੀ ਬੈਠੇ ਹੈਗੇ ਨੇ, ਬੱਚੇ ਵੀ ਬੈਠੇ ਹੈਗੇ ਨੇ, ਸਿਆਣੇ ਵੀ ਬੈਠੇ ਹੈ, ਹਰੇਕ ਤਰ੍ਹਾਂ ਦੇ ਲੋਕ ਬੈਠੇ ਹੈ, ਜਿਨ੍ਹਾਂ ਨੇ ਅੱਸੀ ਅੱਸੀ ਸਾਲ, ਨੱਬੇ ਨੱਬੇ ਸਾਲ ਹੋ ਗਏ ਨੇ, ਉਹ ਵੀ ਇਹੀ ਗੱਲ ਕਹਿੰਦੇ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਇਹ ਦਾ ਦਿਨ ਨਹੀਂ ਆਇਆ ਜਿਹੜਾ ਦਿਨ ਅੱਜ ਨਿਕਲ ਰਿਹਾ, ਅੱਜ ਸਮਾਂ ਚੱਲ ਰਿਹਾ, ਕਿ ਜਿਹੜਾ ਅੰਨਦਾਤਾ ਹੈ, ਅੰਨ ਅੱਜ ਤੱਕ ਰੈਲੀਆਂ ਕਈਆਂ ਹੋਈਆਂ, ਮਤਲਬ ਕਈ ਬੰਦੇ ਇਕੱਠੇ ਹੋਏ, ਜਥੇਬੰਦੀਆਂ ਹੋਰ ਤਰ੍ਹਾਂ ਤਰ੍ਹਾਂ ਦੇ ਇਕੱਠੇ ਹੋਏ, ਲੇਕਿਨ ਕਿਸਾਨ ਕਦੀ ਅੱਜ ਤੱਕ ਧਰਨੇ ਪ੍ਰਦਰਸ਼ਨ ਨਹੀਂ ਕੀਤੇ। ਕਿਸਾਨ ਅੱਜ ਤੱਕ ਕਦੀ ਰੋਡ 'ਤੇ ਨਹੀਂ ਆਇਆ ਹੈ। ਲੇਕਿਨ ਅੱਜ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਜਿਹੜਾ ਅੰਨਦਾਤਾ, ਸਾਡੇ ਹਿੰਦੁਸਤਾਨ ਦੇ ਅੰਨਦਾਤਾ ਹੈ, ਜਿਨ੍ਹਾਂ ਦੇ ਜਿਨ੍ਹਾਂ ਦੇ ਅੰਨ ਤੇ ਅਸੀਂ ਜਿੰਦੇ ਹੈਗੇ ਹੈ, ਇਹ ਮੋਦੀ ਸਰਕਾਰ ਵੀ ਖਾਂਦੀ ਹੈ, ਮੋਦੀ ਵੀ ਖਾਂਦੇ ਹੈ, ਅਸੀਂ ਵੀ ਖਾਂਦੇ ਹੈ ਕਿਸਾਨਾਂ ਦੇ ਅੰਨ। ਉਹ ਅੰਨਦਾਤਾ ਅੱਜ ਇਹ ਸਿਆਲ ਦੇ ਵਿੱਚ ਦਿੱਲੀ ਬਾਰਡਰ 'ਤੇ ਬੈਠੇ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ। ਤੁਸੀਂ ਬਾਰ-ਬਾਰ ਬਾਰ-ਬਾਰ ਅਮਿਤ ਸ਼ਾਹ ਹੋਣੀ ਜਾਂ ਬਾਰ-ਬਾਰ ਜਿਹੜਾ ਕ੍ਰਿਸ਼ੀ ਕ੍ਰਾਂਤੀ ਕਾਨੂੰਨ ਕੇ ਮ- ਮੰਤਰੀ ਹੈਗੇ ਆ, ਇਹ ਕਹਿੰਦੇ ਹੈਗੇ ਮਤਲਬ ਆਜੋ ਸਮਝੌਤਾ ਕਰੀਏ, ਆਜੋ ਬੈਠੀਏ, ਬਾਤ ਕਰੀਏ, ਗੱਲ ਕਰੀਏ, ਮਤਲਬ ਜੋ ਵੀ ਹੈ। ਲੇਕਿਨ ਜਦ ਗੱਲ ਕਰਨੇ ਦਾ ਮੌਕਾ ਹੁੰਦਾ, ਰਟਾ ਸਟਾ ਉਹੀ ਗੱਲ ਆ ਜਾਂਦੀ ਪਿੱਛੇ ਮੁੜ ਕਰਕੇ, ਚਲੋ ਜੀ ਇਹਨੂੰ ਹਟਾ ਦੇਣੇ, ਇਹਨੂੰ ਪਾ ਦੇਣੇ, ਇਹਨੂੰ ਹਟਾ ਦੇਣੇ। ਇਹ ਕਿਆ ਖਿਲੌਣਾ ਹੈ? ਅੱਜ ਅਸੀਂ ਇਸੀ ਕਰਕੇ ਇਕੱਠੇ ਹੋਏ ਨੇ ਕਿ ਜਿਹੜੇ ਇਕਬਾਲ ਸਿੰਘ ਸਾਡੇ ਮਤਲਬ ਕਿਸਾਨ ਭਾਈ ਦੇ ਵਿਰੋਧ ਗਲਤ ਬਿਆਨ ਦਿੱਤਾ ਸੀ, ਉਹਨਾਂ ਦੇ ਘਿਰਾਓ ਕਰਨੇ ਵਾਸਤੇ ਇਕੱਠੇ ਹੋਏ ਹੈ। ਅੱਜ ਆਪਾਂ ਇਸ ਗੱਲ ਨੂੰ ਇਕੱਠੇ ਹੋਏ ਹੈ ਕਿ ਮੋਦੀ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਕਿਸਾਨ ਭਾਈ ਬੈਠੇ ਹੈਗੇ ਨੇ ਦਿੱਲੀ ਬਾਰਡਰ 'ਚ, ਉਹ ਉੱਥੇ ਨਹੀਂ ਬੈਠੇ ਹੈ, ਉਹਨਾਂ ਦੇ ਨਾਲ ਜਿਹੜੇ ਬੈਠੇ ਹੈ, ਜਿਹੜੇ ਬਾਹਰ ਅ, ਸਾਡੇ ਵਰਗੇ ਹੈਗੇ ਹੈ, ਉਹ ਸਾਰੇ ਉਹਨਾਂ ਦੇ ਨਾਲ ਹੈਗੇ ਹੈ। ਅਸੀਂ ਮਜ਼ਦੂਰ ਯੂਨੀਅਨ ਦੇ ਹੈਗੇ ਹੈ, ਪ੍ਰਧਾਨ ਹੈਗੇ ਆ, ਜਿਹੜੇ ਪ੍ਰਵਾਸੀ ਮਜ਼ਦੂਰ ਯੂਨੀਅਨ ਆ ਉਹਨਾਂ ਦੇ ਪ੍ਰਧਾਨ ਹੈਗੇ ਆ। ਲੇਕਿਨ ਪ੍ਰਧਾਨੀ ਜਦ ਹੋਊਗੀ ਜਦ ਸਾਡੀ ਕਿਸਾਨੀ ਬਚੂਗੀ। ਜੇ ਸਾਡੀ ਕਿਸਾਨੀ ਸਾਡੀ ਨਹੀਂ ਹੈ ਹਿੰਦੁਸਤਾਨ ਦੇ ਵਿੱਚ, ਅਸੀਂ ਰੋਟੀ ਨਹੀਂ ਖਾਣਾ, ਪ੍ਰਧਾਨੀ ਕਾਹਦੀ ਹੋਊਗੀ ਬਈ? ਰੋਟੀ ਜਾਂ ਖਾਊਂਗੀ ਤਾਂ ਹੀ ਪ੍ਰਧਾਨੀ ਹੋਊਗਾ, ਔਰ ਰੋਟੀ ਖਿਲਾਣੇ ਵਾਲੇ ਨੂੰ ਅਸੀਂ ਜਿੰਦਾ ਰੱਖਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਗੱਠ ਇਕੱਠਾ ਹੋਏ ਹੋਏ ਅੱਜ।
ਬੀਜੇਪੀ ਦੇ ਨੇਤਾ ਕਹਿ ਰਹੇ ਆ ਵੀ ਇਹ ਤਾਂ ਸਿਰਫ ਇੱਕ punjab ਦੇ ਬੰਦੇ ਆ, ਜ਼ਿਆਦਾਤਰ punjab ਦੇ ਕਿਸਾਨ ਆ, ਉਹ ਤੋਂ ਇਲਾਵਾ ਜਿਹੜੇ ਬਾਕੀ ਹੋਰ ਸਟੇਟਾਂ ਹੈ ਉਹਦੇ ਕਿਸਾਨ ਕੋ ਨਾਮ ਮਾਤਰ ਹੈ, ਸਿਰਫ punjab ਦੇ ਲੋਕ ਹੈ। ਜਦ ਕਿ ਤੁਸੀਂ ਆਪ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਹੋ, ਤੁਹਾਡੀ ਵੀ ਸ਼ਮੂਲੀਅਤ ਹੈ। ਉਹ ਤੋਂ ਬਾਅਦ ਨਰਿੰਦਰ ਮੋਦੀ ਜਿਹੜੇ ਹੈ ਉਹ ਨੈਸ਼ਨਲ ਮੀਡੀਆ ਤੇ ਬਾਰ-ਬਾਰ ਫਿਰ ਇਹੀ ਗੱਲ ਕਰ ਰਹੇ ਆ ਵੀ ਇਹ ਤਾਂ ਇਹਨਾਂ ਕਿਸਾਨਾਂ ਨੂੰ ਪਾਰਟੀਆਂ ਜਾਂ ਹੋਰ ਲੋਕ ਹੈ ਜਿਹੜੇ ਉਹ ਗੁੰਮਰਾਹ ਕਰ ਰਹੇ ਆ, ਵੀ ਇਹ ਕਾਨੂੰਨ ਤਾਂ ਸਾਰੇ ਸਹੀ ਹੈ, ਸਹੀ ਹੈ। ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਕਿਸਾਨ ਜਿਹੜੇ ਹੈਗੇ ਆ ਇਹਨਾਂ ਨੂੰ ਤਾਂ ਇੱਕ ਭਰਮਾਇਆ ਜਾ ਰਿਹਾ, ਇਹਨਾਂ ਨੂੰ ਸਮਝ ਨਹੀਂ ਆ ਰਹੀ। ਬਾਰ-ਬਾਰ ਮੋਦੀ ਸਾਹਿਬ ਸਮਝਾ ਰਹੇ ਹੈ। ਇਹਦੇ ਬਾਰੇ ਤੁਹਾਡਾ ਕਿਆ ਕਹਿਣਾ? ਕਿਆ ਕਰ ਹਜੇ ਸਮਝ ਆਈ ਨਹੀਂ, ਹਜੇ ਵੀ ਸਮਝ ਨਹੀਂ ਆਈ ਜਿਹੜੇ ਮੋਦੀ ਸਾਹਿਬ ਬਾਰ-ਬਾਰ ਇਹ ਸਮਝਾ ਰਹੇ ਆ ਵੀ ਕਾਨੂੰਨ ਠੀਕ ਹੈ?
ਦੇਖੋ, ਸਾਨੂੰ ਤਾਂ ਸਮਝ ਆ ਗਈ ਹੈ ਇਹ ਗੱਲ, ਲੇਕਿਨ ਇਹ ਸ਼ਾਇਦ ਮੋਦੀ ਸਾਹਿਬ ਨੂੰ ਸਮਝ ਨਹੀਂ ਆ ਰਿਹਾ ਕਿ ਮੋਦੀ ਸਾਹਿਬ, ਅੱਜ ਤੁਹਾਡੀ ਚੈਨਲ ਦੇ ਰਾਹੀਂ ਮੈਂ ਅੱਜ ਮੋਦੀ ਸਾਹਿਬ ਤੱਕ ਇਹ ਸੁਨੇਹਾ ਭੇਜਣਾ ਚਾਹੁੰਦਾ ਹਾਂ ਕਿ ਮੋਦੀ ਸਾਹਿਬ, ਇਹ punjab ਦੇ ਕਿਸਾਨ ਹੀ ਨਹੀਂ ਮਤਲਬ ਬਾਰਡਰ ਤੇ ਘਿਰਾਓ ਕਰੇ ਹੋਏ, punjab ਦੇ ਵਿੱਚ ਨਹੀਂ ਕੋਈ ਹੱਲਾ ਗੁੱਲਾ ਹੈ, ਇਹ ਬਿਹਾਰ 'ਚ ਵੀ ਹੈ, ਇਹ ਯੂਪੀ 'ਚ ਵੀ ਹੈ, ਇਹ ਮਹਾਰਾਸ਼ਟਰ 'ਤੇ ਵੀ ਹੈ, ਇਹ ਰਾਜਸਥਾਨ ਤੇ ਵੀ ਹੈ, ਇਹ ਤਮਿਲਨਾਡੂ ਤੇ ਵੀ ਹੈ। ਮੋਦੀ ਸਾਹਿਬ ਜੀ, ਆਪ ਦੇਸ਼ ਦੇ ਪ੍ਰਧਾਨ ਹੈਗੇ ਹੈ, ਤੁਸੀਂ ਵੱਖ ਵੱਖ ਦਾ ਖਬਰ ਰੱਖਦੇ ਹੈ, ਤੁਸੀਂ ਹਰੇਕ ਜਗ੍ਹਾ ਦਾ ਖਬਰ, ਲੇਕਿਨ ਬੰਦੇ ਨੂੰ ਗੁੰਮਰਾਹ ਨਾ ਕਰੋ।
ਕਿਰਤੀ ਕਿਸਾਨ ਮੋਰਚਾ ਜ਼ਿਲ੍ਹਾ rupnagar ਦੇ ਪ੍ਰਧਾਨ ਜਗਮਨਦੀਪ ਸਿੰਘ ਪੜੀ। ਪੜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਇਹ ਨੌਬਤ ਕਿਸ ਤਰ੍ਹਾਂ ਪੈ ਗਈ, iqbal singh lalpura ਦਾ ਘਿਰਾਓ ਕੀਤਾ ਜਾ ਰਿਹਾ ਹੈ? ਬੇਸ਼ੱਕ ਪੂਰੇ ਹਿੰਦੁਸਤਾਨ ਦੇ ਵਿੱਚ ਬੇਸ਼ੱਕ ਘਿਰਾਓ ਹੈ ਜਿਹੜੇ ਨੇਤਾਵਾਂ ਦੇ ਕੀਤੇ ਜਾ ਰਹੇ, ਅੱਜ ਲਾਲਪੁਰਾ ਸਾਹਿਬ ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ। ਤੁਸੀਂ ਵਿਸ਼ੇਸ਼ ਤੌਰ ਤੇ ਪੁੱਜੇ ਹੋ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਅ, ਜਿਹੜਾ iqbal singh lalpura ਹੈਗਾ, ਭਾਜਪਾ ਦਾ ਕੌਮੀ ਬੁਲਾਰਾ ਹੈਗਾ ਤੇ ਬੜੇ ਲੰਬੇ ਸਮੇਂ ਤੋਂ ਜਦੋਂ ਤੋਂ ਇਹ ਅੰਦੋਲਨ ਚੱਲ ਰਿਹਾ ਹੈਗਾ ਤੇ ਇਹ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲ ਰਿਹਾ। ਕਦੇ ਕਹਿੰਦਾ ਇਹ ਅੱਤਵਾਦੀ ਆ, ਖਾਲਿਸਤਾਨੀ ਆ, ਕਦੇ ਕੁਝ ਕਹਿੰਦਾ। ਤੇ ਦਿੱਲੀ ਤੋਂ ਇਹ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਭਾਜਪਾ ਆਗੂਆਂ ਦਾ ਘਿਰਾਓ ਕੀਤਾ ਜਾਵੇਗਾ, ਤੇ ਜੋ ਇਹ ਨੈਸ਼ਨਲ ਮੀਡੀਆ ਤੇ ਜ਼ਹਿਰ ਉਗਲਦਾ ਤੇ ਇਹਦੇ ਕਰਕੇ ਜਿਹੜਾ ਹੈਗਾ ਇਹਦਾ ਅੱਜ ਘਿਰਾਓ ਕੀਤਾ ਗਿਆ। ਅੱਜ ਇਹਦਾ ਅਸੀਂ ਜਲੂਸ ਕੱਢਣ ਆਏ ਆ ਕਿ ਤੂੰ ਆਪਣਾ ਜਿਹੜਾ ਹੈਗਾ ਬਿਆਨ ਵਾਪਸ ਲੈ, ਕਿਸਾਨਾਂ ਤੋਂ ਮਾਫੀ ਮੰਗ ਤੇ ਕਿਸਾਨੀ ਦਾ ਝੰਡਾ ਚੱਕ ਕੇ ਜਿਹੜਾ ਹੈਗਾ ਕਿਸਾਨਾਂ ਦੇ ਹੱਕ ਦੀ ਗੱਲ ਕਰ।